ਆਪਣੀ ਸਿੱਖ ਕੌਮ ਲੱਖਾਂ ਰੁਪਏ ਲੰਗਰਾਂ ਦੇ ਉੱਤੇ ਲਾ ਦਿੰਦੀ ਹੈ ਵੀਰੋ, ਕਰੋੜਾਂ ਰੁਪਏ ਬਾਹਰਲੀਆਂ ਸਟੇਟਾਂ ਦੇ ਵਿੱਚ, ਬਾਹਰਲੇ ਦੇਸ਼ਾਂ ਦੇ ਵਿੱਚ ਜਦੋਂ ਕੋਈ ਮੁਸੀਬਤ ਪੈਂਦੀ ਹੈ ਉੱਥੇ ਸੇਵਾ ਦੇ ਵਿੱਚ ਲਾ ਦਿੰਦੇ ਹਨ, ਪਰ ਇਹ ਉਹਨਾਂ ਨੂੰ ਗ੍ਰੰਥੀ ਸਿੰਘ ਨਹੀਂ ਦਿਖ ਰਹੇ। ਇੱਕ ਗੁਰੂ ਘਰ ਦਾ ਵਜ਼ੀਰ ਹੋਵੇ, ਇੱਕ ਗੁਰੂ ਘਰ ਦਾ ਗ੍ਰੰਥੀ ਸਿੰਘ ਹੋਵੇ ਤੇ ਆਪਣੇ ਅੱਗੇ ਉਹ ਆਪਣੇ ਬੱਚੇ ਦੇ ਇਲਾਜ ਦੇ ਲਈ ਤਰਲਾ ਮਿੰਨਤੇ ਕਰਦਾ ਹੋਵੇ ਤੇ ਆਪਾਂ ਉਹਨੂੰ ਸੌ ਦੋ ਸੌ ਦਸਵੰਧ ਨਹੀਂ ਕੱਢ ਸਕਦੇ, ਤਾਂ ਆਪਣੇ ਵਾਸਤੇ ਵੀਰੋ ਕਿੱਡੀ ਸ਼ਰਮ ਦੀ ਗੱਲ ਹੈ। ਪਿੰਡਾਂ ਦੇ ਵਿੱਚ ਅਨੇਕਾਂ ਹੀ ਗ੍ਰੰਥੀ ਸਿੰਘ ਹੈ ਜਿਹੜੇ ਕਿ ਇਸ ਤਰ੍ਹਾਂ ਮਜਬੂਰੀ ਦੇ ਵਿੱਚ ਬੈਠੇ ਹਨ। ਕੋਈ ਇਲਾਜ ਦੇ ਪੱਖੋਂ ਬੈਠਾ ਹੈ, ਕੋਈ ਪੜ੍ਹਾਈ ਦੇ ਪੱਖੋਂ ਬੈਠਾ ਹੈ, ਕੋਈ ਆਪਣੇ ਘਰ ਦਾ ਗੁਜ਼ਾਰਾ ਤੱਕ ਨਹੀਂ ਚਲਾ ਸਕਦਾ।
ਸਾਡਾ ਤੇ ਇਹਦਾ ਹੁਣ ਸਾਰਾ ਅਸੀਂ ਕਿ ਕੰਮ ਸਾਰਾ ਅਸੀਂ ਜਿਹੜਾ ਦੇਖ ਰੇਖ ਅਸੀਂ ਆਪ ਹੀ ਸਾਰਾ ਸੰਭਾਲਦੇ ਹਾਂ। ਇਹਨੂੰ ਫੜਨਾ ਕਰਨਾ ਸਾਰਾ ਹੀ ਬਹੁਤ ਮੁਸ਼ਕਲ ਹੈ ਸਾਨੂੰ। ਮੇਰੀ ਵੀ ਸ਼ੂਗਰ ਦੀ ਦਵਾਈ ਚੱਲਦੀ, ਮਾਤਾ ਦੀ ਵੀ ਹਾਰਟ ਦੀ ਪ੍ਰੋਬਲਮ ਹੈ, ਉਹਦੀ ਦਵਾਈ ਚੱਲਦੀ ਜੀ।
ਸਿੱਖ ਕੌਮ ਨੇ ਕਿੰਨੇ ਕੁ ਸਕੂਲ ਬਣਾਏ ਹਨ, ਕਿੰਨੇ ਕੁ ਆਪਣੇ ਹਸਪੀਟਲ ਬਣੇ ਹਨ ਜਿੱਥੇ ਇਹੋ ਜਿਹੇ ਸਿੱਖ ਬੱਚਿਆਂ ਦੀ ਦੇਖ ਰੇਖ ਬਿਲਕੁਲ ਮੁਫਤ ਹੋ ਸਕੇ। ਤੇ ਆਪਾਂ ਕਿਵੇਂ ਲੋਕਾਂ ਨੂੰ ਸਿੱਖੀ ਨਾਲ ਜੋੜ ਦਾਂਗੇ ਯਾਰ, ਆਪਾਂ ਕਿਵੇਂ ਸਿੱਖ ਧਰਮ ਨੂੰ ਅੱਗੇ ਵਧਾ ਦਾਂਗੇ? ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰੋ, ਜੋ ਇਹ ਸਿੰਘ ਤੁਸੀਂ ਮੇਰੇ ਨਾਲ ਦੇਖ ਰਹੇ ਹੋ, ਇਹ ਕੋਈ ਆਮ ਸਿੰਘ ਨਹੀਂ ਹਨ, ਇਹ ਗੁਰੂ ਘਰ ਦੇ ਵਜ਼ੀਰ ਹਨ, ਗੁਰੂ ਘਰ ਦੇ ਗ੍ਰੰਥੀ ਸਿੰਘ ਹਨ। ਸੋ ਮੈਨੂੰ ਬੜੇ ਹੀ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਹੈ ਕਿ ਅੱਜ ਇਹ ਤੁਹਾਡੇ ਅੱਗੇ ਆਪਣੇ ਪੁੱਤ ਦੇ ਇਲਾਜ ਦੇ ਲਈ ਮਦਦ ਮੰਗ ਰਹੇ ਹਨ, ਕਿਉਂਕਿ ਤੁਸੀਂ ਜਾਣਦੇ ਹੋ ਕਿ ਗ੍ਰੰਥੀ ਸਿੰਘਾਂ ਦੀ ਜਿਹੜੀ ਤਨਖਾਹ ਹੈ ਪਿੰਡਾਂ ਦੇ ਵਿੱਚ ਉਹ ਚਪੜਾਸੀਆਂ ਨਾਲੋਂ ਵੀ ਘੱਟ ਹੈ, ਤੇ ਜੋ ਇਲਾਜ ਤੇ ਬੱਚੇ ਤੇ ਖਰਚਾ ਆ ਰਿਹਾ ਹੈ ਉਹ ਹਜ਼ਾਰਾਂ ਦੇ ਵਿੱਚ ਆ ਰਿਹਾ। ਇੱਕ ਮਹੀਨੇ ਦਾ ਖਰਚਾ ਘੱਟੋ ਘੱਟ ਪੰਜ ਤੋਂ ਦਸ ਹਜ਼ਾਰ ਰੁਪਏ ਆ ਰਿਹਾ ਹੈ। ਤਾਂ ਇੰਨੀ ਤਨਖਾਹ ਦੇ ਵਿੱਚ ਇਹਨਾਂ ਨੇ ਪਰਿਵਾਰ ਦਾ ਗੁਜ਼ਾਰਾ ਵੀ ਕਰਨਾ ਹੈ ਤੇ ਆਪਣੇ ਬੱਚੇ ਦਾ ਇਲਾਜ ਵੀ ਕਰਨਾ ਹੈ। ਇੱਕ ਪੰਦਰਾਂ ਸਾਲ ਦਾ ਬੱਚਾ ਚਾਰ ਪੰਜ ਸਾਲ ਦੇ ਬੱਚੇ ਵਾਲੀਆਂ ਹਰਕਤਾਂ ਕਰ ਰਿਹਾ, ਤੇ ਜਿਹੜੇ ਉਸ ਨੂੰ ਅਲੱਗ ਤੋਂ ਜਿਹੜੇ ਦੌਰੇ ਪੈਂਦੇ ਹਨ, ਦੋ ਦੋ ਤਿੰਨ ਤਿੰਨ ਘੰਟੇ ਜਿਹੜਾ ਉਹਦਾ ਦੌਰਾ ਬੱਚੇ ਦਾ ਨਹੀਂ ਖੁੱਲਦਾ, ਤੇ ਇੰਨੇ ਮਹਿੰਗੇ ਇਲਾਜ ਇਹ ਗ੍ਰੰਥੀ ਸਿੰਘ ਦੇਖੋ ਵੀਰੋ ਕਿੱਥੋਂ ਕਰਾ ਲਏ ਹਨ। ਤੇ ਤੁਹਾਡੇ ਤੇ ਲੱਖ ਦੀ ਲਾਹਨਤ ਹੈ ਜੇ ਤੁਸੀਂ ਸੌ ਤੋਂ ਦੋ ਸੌ ਰੁਪਏ ਇਹਨਾਂ ਦੀ ਸੇਵਾ ਵਿੱਚ ਨਹੀਂ ਦੇ ਸਕਦੇ, ਆਪਣੇ ਦਸਵੰਧ ਦੇ ਵਿੱਚੋਂ ਕੋਈ ਸੌ ਦੋ ਸੌ ਇਹਨਾਂ ਦੀ ਇਲਾਜ ਦੇ ਲਈ ਨਹੀਂ ਦੇ ਸਕਦੇ। ਬਾਬਾ ਜੀ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਤਰਸੇਮ ਸਿੰਘ ਹੈ ਜੀ।
ਕਿਹੜੇ ਪਿੰਡ ਦੇ ਗੁਰੂ ਘਰ ਦੇ ਵਿੱਚ ਤੁਸੀਂ ਸੇਵਾ ਨਿਭਾ ਰਹੇ ਹੋ ਜੀ ਇਹ?
ਅਸੀਂ ਅਬਲੂ ਕੋਟਲੀ ਡਿਊਟੀ ਕਰਦੇ ਹਾਂ ਜੀ ਗੁਰੂ ਘਰ।
ਠੀਕ ਹੈ ਜੀ। ਤੇ ਕੀ ਦਿੱਕਤ ਆ ਰਹੀ ਹੈ ਬੱਚੇ ਨੂੰ, ਕਿੰਨੇ ਟਾਈਮ ਤੋਂ ਦਿੱਕਤ ਆ ਰਹੀ ਹੈ ਜੀ?
ਇਹ ਬੱਚੇ ਨੂੰ ਬਚਪਨ ਤੋਂ ਹੀ ਦਿੱਕਤ ਆ ਰਹੀ ਹੈ, ਢਾਈ ਸਾਲ ਤੋਂ ਮੰਨ ਲਓ ਇਹਨੂੰ ਦੌਰੇ ਦੀ ਪ੍ਰੋਬਲਮ ਆ ਜੀ। ਸ਼ੁਰੂ ਤੋਂ ਹੀ ਅਸੀਂ ਇਹਨੂੰ ਮੰਨ ਲਓ ਦੋ ਤਿੰਨ ਦਿਨਾਂ ਤੋਂ ਹੀ ਅਸੀਂ ਇਹਨੂੰ ਲਈ ਫਿਰਦੇ ਹਾਂ ਜੀ, ਡੀ ਐਮ ਸੀ ਦਾ ਇਲਾਜ ਚੱਲਦਾ ਜੀ। ਉਸ ਤੋਂ ਬਾਅਦ ਸਾਨੂੰ ਜੀ ਮੁਸ਼ਕਲਾਂ ਬਹੁਤ ਆ ਰਹੀਆਂ ਸੀਗੀਆਂ ਘਰੋਂ, ਅਸੀਂ ਗਰੀਬ ਹੋਣ ਕਰਕੇ ਜੀ ਅਸੀਂ ਇਲਾਜ ਅਸੀਂ ਉੱਥੋਂ ਵੀ ਕੁਛ ਟਾਈਮ ਕਰਾਇਆ ਜੀ, ਦਸ ਬਾਰਾਂ ਸਾਲ ਮੁੜ ਕੇ ਬੰਦ ਕਰਾਤਾ ਜੀ। ਹੁਣ ਅਸੀਂ ਏਮਜ ਦੇ ਵਿੱਚ ਇਲਾਜ ਸ਼ੁਰੂ ਕਰਾਇਆ ਜੀ ਅਤੇ ਇੱਥੇ ਵੀ ਮੰਨ ਲਓ ਹੁਣ ਇਹਨੂੰ ਦੌਰੇ ਆਉਂਦੇ ਸੀਗੇ, ਡੇਢ ਡੇਢ ਦੋ ਦੋ ਘੰਟੇ ਇਹਨੂੰ ਦੌਰਾ ਨਹੀਂ ਖੋਲ੍ਹਦਾ ਜੀ। ਫਿਰ ਅਸੀਂ ਲੋਕਲ ਮੰਨ ਲਓ ਅਸੀਂ ਸ਼ਹਿਰ ਦੇ ਵਿੱਚ ਵੀ ਇਹਨੂੰ ਦਿਖਾਉਣਾ ਜੀ, ਉੱਥੇ ਵੀ ਪੰਜ ਪੰਜ ਸੱਤ ਸੱਤ ਹਜ਼ਾਰ ਰੁਪਈਏ ਦਾ ਖਰਚਾ ਆਉਂਦਾ ਜੀ। ਅਤੇ ਇਸ ਤਰ੍ਹਾਂ ਕਰਕੇ ਮੰਨ ਲਓ ਮੈਂ ਵੀ ਘਰੋਂ ਗਰੀਬ ਹੋਣ ਦੇ ਕਰਕੇ ਮੇਰੀ ਵੀ ਸ਼ੂਗਰ ਦੀ ਦਵਾਈ ਚੱਲਦੀ, ਮਾਤਾ ਦੀ ਵੀ ਹਾਰਟ ਦੀ ਪ੍ਰੋਬਲਮ ਹੈ, ਉਹਦੀ ਦਵਾਈ ਚੱਲਦੀ ਜੀ। ਇਸ ਤਰ੍ਹਾਂ ਕਰਕੇ ਸਾਨੂੰ ਵੀ ਨਾ ਮਾਤਰ ਸਾਡੀ ਮੰਨ ਲਓ ਤਨਖਾਹ ਹੋਣ ਦੇ ਕਰਕੇ ਅਤੇ ਅਸੀਂ ਬਹੁਤ ਹੀ ਘਰੋਂ ਗਰੀਬ ਹੋਣ ਕਰਕੇ ਬਹੁਤ ਮੁਸ਼ਕਲ ਗੁਜ਼ਾਰਾ ਕਰਦੇ ਪਏ ਜੀ ਅਸੀਂ।
ਕਿਸੇ ਵੀ ਤੁਸੀਂ ਸੰਸਥਾ ਨੇ, ਕਿਸੇ ਕਿਸੇ ਜਥੇਬੰਦੀ ਨੇ ਕੋਈ ਤੁਹਾਡੀ ਮਦਦ ਸਹਾਇਤਾ ਕੀਤੀ ਹੋਵੇ ਇਸ ਤੋਂ ਪਹਿਲਾਂ ਜੀ?
ਨਾ ਜੀ, ਹਜੇ ਤਾਈਂ ਤਾਂ ਸਾਡੀ ਕਿਸੇ ਨੇ ਕੋਈ ਉਹ ਨਹੀਂ ਮਦਦ ਕੀਤੀ, ਅਸੀਂ ਆਪ ਹੀ ਟਾਈਮ ਪਾਸ ਕਰਦੇ ਪਏ।
ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਬੱਚੇ ਦੇ ਕੇਸ ਰੱਖੇ ਹੋਏ ਹਨ, ਕਿੰਨੇ ਸੋਹਣੇ ਸਿੱਖੀ ਸਰੂਪ ਦੇ ਵਿੱਚ ਹੈ, ਪਰ ਜੋ ਇਸ ਦੇ ਹਾਲਾਤ ਹਨ ਉਹ ਦੇਖੇ ਨਹੀਂ ਜਾ ਰਹੇ, ਕਿੰਨੀ ਪਰੇਸ਼ਾਨੀ ਦੇ ਵਿੱਚ ਹਨ। ਬਾਬਾ ਜੀ ਨੇ ਤੁਹਾਨੂੰ ਦੱਸ ਹੀ ਦਿੱਤਾ ਹੈ, ਸਿੰਘ ਸਾਹਿਬ ਨੇ ਤੁਹਾਨੂੰ ਦੱਸਿਆ ਹੀ ਹੈ ਕਿ ਕਿਸ ਤਰ੍ਹਾਂ ਉਹ ਇਸ ਦੀ ਸਾਂਭ ਸੰਭਾਲ, ਕਿਸ ਤਰ੍ਹਾਂ ਇਹਨਾਂ ਦੀ ਦੇਖਭਾਲ ਦੇ ਵਿੱਚ ਇਹਨਾਂ ਨੂੰ ਕਿੰਨੀਆਂ ਮੁਸ਼ਕਲਾਂ ਆ ਰਹੀਆਂ ਹਨ, ਕਿਉਂਕਿ ਦਵਾਈ ਮਹਿੰਗੀ ਹੈ, ਇਲਾਜ ਬਹੁਤ ਹੀ ਲੰਮਾ ਚੱਲਣਾ ਹੈ ਤੇ ਲੱਖਾਂ ਰੁਪਏ ਖਰਚਾ ਆਉਣਾ ਹੈ, ਪਰ ਉਹ ਸਿੰਘ ਸਾਹਿਬ ਕਰ ਨਹੀਂ ਸਕਦੇ ਕਿਉਂਕਿ ਆਪ ਨੂੰ ਵੀ ਸ਼ੂਗਰ ਦੀ ਦਿੱਕਤ ਹੈ, ਮਾਤਾ ਜੀ ਦੀ ਵੀ ਜੋ ਹਾਰਟ ਦੀ ਦਵਾਈ ਚੱਲਦੀ ਹੈ। ਤੇ ਆਪਾਂ ਸਿੱਖ ਕੌਮ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਜ਼ਰੂਰ ਮਦਦ ਸਹਾਇਤਾ ਕੀਤੀ ਜਾਵੇ। ਆਪਾਂ ਅਸੀਂ ਕਿਸੇ ਵੀ ਧਰਮ ਨੂੰ ਮਾੜਾ ਚੰਗਾ ਨਹੀਂ ਕਹਿੰਦੇ, ਪਰ ਜਦੋਂ ਆਪਾਂ ਦੇਖਦੇ ਹਾਂ ਸਿੰਘ ਸਾਹਿਬ ਜੋ ਗ੍ਰੰਥੀ ਸਿੰਘ ਹਨ ਉਹਨਾਂ ਦੀਆਂ ਤਨਖਾਹਾਂ ਕਿੰਨੀਆਂ ਹਨ, ਜੇ ਤੁਸੀਂ ਆਪ ਹੀ ਫਰਕ ਵੇਖ ਲਓ। ਕਿੰਨੇ ਕੁ ਸਿੱਖ ਧਰਮ ਸਿੱਖ ਕੌਮ ਨੇ ਕਿੰਨੇ ਕੁ ਸਕੂਲ ਬਣਾਏ ਹਨ, ਕਿੰਨੇ ਕੁ ਆਪਣੇ ਹਸਪੀਟਲ ਬਣੇ ਹਨ ਜਿੱਥੇ ਇਹੋ ਜਿਹੇ ਸਿੱਖ ਬੱਚਿਆਂ ਦੀ ਦੇਖ ਰੇਖ ਬਿਲਕੁਲ ਮੁਫਤ ਹੋ ਸਕੇ। ਤੇ ਆਪਾਂ ਕਿਵੇਂ ਲੋਕਾਂ ਨੂੰ ਸਿੱਖੀ ਨਾਲ ਜੋੜ ਦਾਂਗੇ ਯਾਰ, ਆਪਾਂ ਕਿਵੇਂ ਸਿੱਖ ਧਰਮ ਨੂੰ ਅੱਗੇ ਵਧਾ ਦਾਂਗੇ ਹਨ ਵੀਰੋ। ਤੇ ਆਪਾਂ ਜ਼ਰੂਰ ਰਲ ਮਿਲ ਕੇ ਜੋ ਸਿੰਘ ਸਾਹਿਬ ਦੇ ਬੇਟੇ ਦੀ, ਇਸ ਸਾਡੇ ਵੀਰ ਦੀ ਛੋਟੇ ਦੀ ਮਦਦ ਸਹਾਇਤਾ ਕਰਨੀ ਹੈ ਤਾਂ ਕਿ ਇਹ ਚੰਗੀ ਤਰ੍ਹਾਂ ਇਲਾਜ ਦੇ ਪੱਖੋਂ ਨਾ ਰਹਿ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੀ ਦੀ ਧਰਮ ਪਤਨੀ ਦਾ ਨਾਮ ਅੰਮ੍ਰਿਤਪਾਲ ਕੌਰ ਹੈ ਜੀ ਤੇ S B I State Bank of India ਦੇ ਵਿੱਚ ਉਹਨਾਂ ਦਾ ਖਾਤਾ ਹੈ। ਇਸ ਖਾਤੇ ਦੇ ਵਿੱਚ ਹੀ ਤੁਸੀਂ ਦਾਨ ਦਸਵੰਧ ਜਿੰਨੀ ਵੀ ਸੇਵਾ ਭੇਜਣੀ ਹੈ, ਸੌ ਸੌ ਰੁਪਏ, ਪੰਜ ਪੰਜ ਸੌ, ਦੋ ਸੌ ਰੁਪਏ, ਜਿੰਨੀ ਵੀ ਤੁਸੀਂ ਸ਼ਰਧਾ ਹੈ ਤੁਹਾਡੀ, ਮੈਂ ਬੇਨਤੀ ਕਰੂੰਗਾ ਸਾਰਿਆਂ ਨੂੰ ਕਿ ਜ਼ਰੂਰ ਇਹ ਮਦਦ ਸਹਾਇਤਾ ਕੀਤੀ ਜਾਵੇ। ਤੇ ਵੀਰੋ, ਜੇ ਤੁਸੀਂ ਮਦਦ ਸਹਾਇਤਾ ਨਹੀਂ ਕਰ ਸਕਦੇ ਸਿੰਘ ਸਾਹਿਬ ਦੀ, ਤਾਂ ਤੁਸੀਂ ਗੁਰੂ ਸਾਹਿਬ ਨੂੰ ਕਿਵੇਂ ਮੂੰਹ ਦਿਖਾਓਗੇ ਕਿ ਇੱਕ ਗੁਰੂ ਦਾ ਸਿੰਘ ਤੁਹਾਡੇ ਅੱਗੇ ਇੱਕ ਆਪਣੇ ਪੁੱਤ ਦੇ ਇਲਾਜ ਦੇ ਲਈ ਯਾਰ ਝੋਲੀ ਅੱਡ ਰਿਹਾ ਤੇ ਆਪਾਂ ਉਹਦੀ ਮਦਦ ਸਹਾਇਤਾ ਨਹੀਂ ਕਰ ਰਹੇ, ਤੇ ਇਦੂੰ ਵੱਡੀ ਆਪਣੇ ਵਾਸਤੇ ਸ਼ਰਮ ਵਾਲੀ ਗੱਲ ਨਹੀਂ ਹੋ ਸਕਦੀ। ਸੋ ਵੱਧ ਤੋਂ ਵੱਧ ਮਦਦ ਸਹਾਇਤਾ ਕੀਤੀ ਜਾਵੇ। ਮੈਂ ਇਹੀ ਬੇਨਤੀ ਕਰੂੰਗਾ ਕਿ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਕਿ ਵੱਧ ਤੋਂ ਵੱਧ ਦਾਨੀ ਸੱਜਣਾ ਤੱਕ ਸਿੰਘ ਸਾਹਿਬ ਦੀ ਇਹ ਵੀਡੀਓ ਪਹੁੰਚ ਸਕੇ ਜੀ।